ਬੁੱਲੀ ਬਾਈ ਤੇ ਪਿਆਰਿਓ ਸੀ ਜੀ ਦਿਹਾੜੇ ਸਾਡੇ ਅੱਜ ਹੈਗੇ ਆ ਤੇ ਅਪੀਲ ਆ ਬਾਈ ਬੱਸ ਵੱਧਾ ਵੱਡੀ ਗਿਰਤੀ ਉਹਦੇ ਤਹਾਂ ਆਪਾਂ ਮੋਰਚੇ ਵੱਲ ਵੀ ਰੱਖਦੇ ਲਗਾਤਾਰ ਸਰਕਾਰ ਦਾ ਜਿਹੜਾ ਰੁਖ ਹੈ ਉਹ ਬੜਾ ਖੋਰ ਤੇ ਅੜੀ ਵਾਲਾ ਦਾ ਵਤੀਰਾ ਉਹ ਪਨਾਇਆ ਹੋਇਆ ਸਰਕਾਰ ਨੇ ਸਕੀਵ ਕੋਡ ਦੇ ਵਿੱਚੋਂ ਜਿਮਾ ਤੁਸੀਂ ਸਾਡੇ ਖਿਲਾਫ ਦਾ ਫਰਮਾਨ ਜਾਰੀ ਹੋ ਰਹੇ ਆ। ਪਰ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗੀ। ਤੋਂ ਗੱਲਬਾਤ ਤੇ ਆਪਾਂ ਲਿਆਉਣੇ ਆ ਪੀਆਂ ਗੱਲਾਂ ਤੇ ਲਿਆਉਣੇ ਆ ਸਰਕਾਰ ਨੂੰ ਆਪਣੇ ਹੱਕਾਂ ਤੇ ਲਿਆਉਣਾ ਤਾਂ ਫਿਰ ਸਾਨੂੰ ਇੱਥੇ ਆਉਣਾ ਪੈਣਾ। ਮੇਰੀ ਗੱਲ ਸੁਣੋ ਬਾਈ ਅੱਜ ਪੂਰੇ 31 ਦਿਨ ਹੋ ਗਏ ਉਹ ਤਾਂ ਬਜ਼ੁਰਗ ਜਰਨੈਲ ਨੂੰ ਲੜਦੇ ਆ ਜਿੰਦਗੀ ਮੌਤ ਨਾਲ ਲੁੱਧ ਰਿਹਾ ਤੇ ਸ਼ੂਟਿੰਗਾਂ ਨਸਲਾਂ ਫਸਲਾਂ ਸੋਦੇ ਆਉਣ ਵਾਲੇ ਭੇਖ ਦੀ ਖਾਤਰ ਪਾ ਰਿਹਾ ਮੀਂਹ ਦੇਖ ਬਾਈ ਤਾਂ ਹਾਂ ਤੇ ਤੰਦੂਰ ਜਿਉਂ ਰਿਹਾ ਆਹ ਦੇਖੋ ਆਹ ਦੇਖੋ ਕਿਵੇਂ ਕਿਵੇਂ ਹਲਾਤਾ ਬਾਈ ਦੇਖ ਲਾ ਮੈਂ ਸਭ ਤੋਂ ਪਹਿਲਾਂ ਸਲਾਮ ਕਰਦਾ ਨਾ ਜੋਧਿਆਂ ਨੂੰ ਜਿਹੜੇ ਸਾਡੇ ਬਜ਼ੁਰਗ ਬਾਪੂ 80 80 ਸਾਲ ਦੇ ਸਾਡੀ ਨੌਜਵਾਨੀ ਪਹਿਰੇ ਦਿੰਦੀ ਆ ਰਾਤ ਨੂੰ ਸਾਢੇ-ਸਾਢੇ ਘਾਟ ਜਾ ਕੇ ਆ ਦੇਖ ਭਾਈ ਲੱਗ ਗਿਆ ਚੌਣ ਲੱਗ ਗਿਆ ਹਰ ਵਾਲਾ ਚੌਣ ਲੱਗ ਗਿਆ ਕੰਬੂ ਤੇ ਨਿਕਣ ਲੱਗੇ ਸਾਡੇ ਤੜਕੇ ਦਾ ਮੀਂਹ ਪਈ ਜਾਂਦਾ ਕੱਲ ਦਾ ਪਈ ਜਾਂਦਾ ਕੱਲ ਰਾਤ ਦਾ ਪਈ ਜਾਂਦਾ ਪਾਣੀ ਦੀ ਗੱਡੀ ਦਾ ਰਾਤਾਂ ਬਹਿ ਕੇ ਵੀ ਰਾਤ ਨੂੰ ਜਾ ਕੇ ਪੈਰਾ ਵੀ ਅਖਣਾ ਬੰਦੇ ਕਿਹੜੇ ਬੜੇ ਸਾੜਾ ਚਾ ਕੇ ਲਿਆ ਹੁਣ ਸੱਸ ਕਰਕੇ ਆਹ ਆ ਰਹੀ ਉਹ ਜਿਹੜੀ ਇੱਥੇ ਸਾਡੇ ਆਪਾਂ ਬਾਬਾ ਦੇ ਨਾਲ ਬੈਠਿਆ ਆ ਕੇ ਬੈਠੀਏ ਨੌਜਵਾਨਾਂ ਦੇ ਨਾਲ ਨੌਜਵਾਨ ਭਰਾ ਵੀ ਬੈਠੋ ਨੇ ਸਾਡੇ ਮਾਮਾ ਬੈਠਾ ਨੇ ਅੱਜ ਸੂਹ ਸਾਥ ਨੇ ਇਸ ਮੌਕੇ ਤੇ ਮੈਂ ਜਿਹੜੀਆਂ ਪੰਜਾਬੀਆਂ ਮਾਮਾ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਜੁਰਤ ਕਰਦਾ ਕਿ ਭਾਈ ਆਓ ਯਾਰ ਇਹ ਮੌਕਾ ਫਿਰ ਹੋ ਗਿਆ ਨਾ ਮੌਕਾ ਸਫਲ ਹੋ ਗਿਆ ਸਰਕਾਰ ਨੇ ਲੋਕਾਂ ਨੂੰ ਖਤੂਰ ਆਪਾ ਆ ਜਾਵਣ ਰੱਖੋ ਤੁਸੀਂ ਕਿਸੇ ਵੀ ਆਪਣੀ ਗੱਲ ਲਈ ਜਾਂ ਮੰਗ ਲਈ ਆਪਣੇ ਹੱਕ ਲਈ ਆ ਗਿਆ ਕੋਈ ਲੋਕ ਤੁਸੀਂ ਆੜ ਕੇ ਜਾਣਾ ਨਹੀਂ ਜਾਣਾ ਚਾਹੀਦਾ ਇਸ ਲਈ ਮੈਂ ਇਕੇ ਤਰ੍ਹਾਂ ਸਰਕਾਰ ਨੇ ਤੁਹਾਨੂੰ ਫਰਾਂ ਡੰਡੇ ਦੇ ਜ਼ੋਰ ਤੇ ਵੱਲ ਦੇ ਜ਼ੋਰ ਤੇ ਦੱਬ ਦੇਣਾ ਕਸਰ ਦੇਣਾ ਚਾਹੇ ਤੁਹਾ ਪਾਣੀਆ ਦੇ ਮੋਰ ਤੇ ਹੋਵੇ ਚਾਹੇ ਤੁਹਾਡੇ ਪੁਨੀ ਦੀ ਕਿਸੇ ਪ੍ਰਕਾਰ ਦੇ ਹੱਕਾਂ ਦੀ ਗੱਲ ਹੋਵੇ ਇਹਨਾਂ ਨੇ ਕੋਈ ਹੱਕ ਤੁਹਾਨੂੰ ਦੇਣਾ ਨਹੀਂ ਮਨ ਕੇ ਭਰਾਵੋ ਮੈਂ بار-बार ਕੀ ਕਹਿੰਦਾ ਜਿਹੜੇ ਬੰਦੇ ਕਹਿੰਦੇ ਆ ਕਹਾਂਜ ਬੈਠ ਕੇ ਮਸਲਾ ਕੰਦੀ ਕਿਸਾਨੀ ਦਾ ਐ ਨਾ ਸੋਚੋ ਕੰਦੀ ਕਿਸਾਨੀ ਦਾ ਮਸਲਾ ਨਹੀਂ ਆ ਸਾਡੇ ਮਜ਼ਦੂਰਾਂ ਦੇ ਦਿਹਾੜੀਆਂ ਦਾ ਨਰੇਗਾ ਦਾ ਮਸਲਾ ਉਹਨਾਂ ਦੀ ਦੋਸਰਾ ਦਿਹਾੜੀ ਕਰਨ ਦਾ ਮਸਲਾ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਛੋਟੇ ਬਾਜ਼ਾਰ ਖਤਮ ਕਰਕੇ ਉਹਦੇ ਬਾਜ਼ਾਰਾਂ ਨੂੰ ਵੱਡੇ ਵੱਡੇ ਮਾਲ ਖਾ ਕੇ ਵੱਡੇ ਵੱਡੇ ਕਰਫਟਾਂ ਨੇ ਆਖਰੀ ਪੈਣ ਸਮਾਨ ਵੇਚਣਾ ਸ਼ੁਰੂ ਕਰ ਤੱਕ ਲਾ ਦੋ ਤੁਹਾਡਾ ਸਾਰਾ ਤਵਾ ਕਰ ਦੇਣਾ ਸੋ ਇਹ ਸੋਡੀ ਰੋਜੀ ਰੋਟੀ ਦਾ ਮਸਲਾ ਹੈ ਸੁਆਓ ਮੇਰਾ ਵੀਰ ਕੱਲੀਆਂ ਜ਼ਮੀਨਾਂ ਨਹੀਂ ਜਾਣਨਾ ਸੋ ਸਾਰਾ ਕੁਝ ਤਗਾ ਜਾਣਾ ਭਰਾਵਾ ਸੋ ਆਓ ਯਾਰ ਹੁਣ ਫਿਰ ਮਾਰੋ ਪਸਤਾਓਗੇ ਕਿਉਂ ਬੰਦਾ ਸਾਡੀ ਖਤਰ ਮਰਨ ਵਰਤੇ ਬੈਠਾ ਸੀਗਾ ਕਿ ਅਸੀਂ ਉੱਥੇ ਘਰਾਂ ਚ ਜੁਣੀਗੇ ਸੋ ਹੁਣ ਤੁਹਾਨੂੰ ਬੇਨਤੀ ਆ ਕੇ ਆਓ ਆਪਾਂ ਘਰਾਂ ਦੇ ਵਿੱਚੋਂ ਨਿਕਲ ਕੇ ਮੇਰਾ ਵੀਰ ਬੰਦੀ ਗੱਲੀਆਂ ਚ ਆਪਾਂ ਇੱਥੇ ਨੌਟਿਸ ਦੇ ਵਿੱਚ ਕੌਂਸਲ ਦੇ ਖੌਰੀ ਜੇ ਆਪਾਂ ਸਾਡੇ ਲੋਕਾਂ ਦਾ ਸਾਡੇ ਬਖਸ ਦਾ ਸਾਹਾ ਬਣਨੇ ਸਰਕਾਰ ਦਾ ਚਾਲਾ ਸਾਨੂੰ ਦਿਖੀ ਜਾਂਦਿਆਂ ਨੇ ਇੱਥੇ ਰੋਜ਼ ਕੋਈ ਨਾ ਕੋਈ ਮੰਤਰੀ ਦੋ ਦੋ ਮੰਤਰੀ ਆਉਂਦੇ ਸਰਕਾਰ ਦੇ ਮੰਤਰੀ ਆ ਕੇ ਮੋੜ ਰਹੇ ਨੇ ਪਰ ਪੰਜਾਬ ਦਾ ਮੁੱਖ ਮੰਤਰੀ داری ਮਾਰ ਦੇ ਸਟੇਜ 'ਤੇ ਜਿਹੜਾ ਧਰਨਾ ਦੇ ਫੁੱਟਾਂ ਲਾ ਕੇ ਬੈੰਦਾ ਹੁੰਦਾ ਸੀ ਸਾਡੇ ਕਿਸਾਨਾਂ ਦਾ ਧੱਕਾ ਹੋ ਗਿਆ ਸੀ ਜੀ ਜੀ ਵੀਰੋ ਵੀ ਆਏ ਨੋਟ ਚ ਸਰਕਾਰ ਬਣਨ ਤੋਂ ਬਾਅਦ ਅੱਖਾਂ ਫਿਰਦੀਆਂ ਹੁਣ ਕਿਸਾਨਾਂ ਕੋਲ ਆਉਣ ਦੀ ਬਜਾਏ ਮੋਦੀ ਦੇ ਬੁੱਤਲ ਜਾ ਕੇ ਬਹਿ ਗਏ ਅੰਸ਼ਾ ਦੇ ਬੁੱਤਲ ਜਾ ਕੇ ਬਹਿ ਗਏ ਇੱਥੇ ਕਿਸਾਨ ਨਹੀਂ ਦਿਖਦੇ ਜਾਂ ਮੀਂਹ 'ਚ ਬੈਠੇ ਕਿਵੇਂ ਰਾਤਾਂ ਝਾਕ ਕੇ ਕੱਟਦੇ ਨੇ ਵੀਂਦਰੇ ਹੁਣ ਨਾ ਵੀ ਨਹੀਂ ਹੋਗੇ ਰੁਲਦੇ ਆ ਸੜਕਾਂ ਦੇ ਠੰਡੀ ਰੀਵ ਵੀ ਵਗਦੀ ਆ ਆ ਬੇਜਦੀ ਨਿਕਲਦੀ ਆ ਬਾਈ ਹਵਾ ਐ ਬੇਜਦੀ ਕੀਰ ਕੇ ਨਹੀਂ ਠੰਡੀ ਵਗਦੀ ਆ ਬਸ ਸਾਰੇ ਸਾਡੇ ਯੋਧੇ ਡੱਟੇ ਬੈਠੇ ਆ ਬਾਈ ਥੋੜਾ ਵੀ ਫਰਜ਼ ਬਣਦਾ ਕਿ ਆਓ ਹੁਣ ਜਿੰਨੀਆਂ ਟਰਾਲੀਆਂ ਆਪਾਂ ਫਤਗੜ੍ਹ ਸਾਹਿਬ ਨੂੰ ਲੈ ਕੇ ਗਏ ਸੀ ਉਹੀ ਟਰਾਲੀਆਂ ਦਾ ਮੋੜਾ ਹੁਣ ਸਨੋਰੀ ਵੱਲੋਂ ਪਾ